W T O ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਬਲਯੂ ਟੀ ਓ ਵੱਲ ਚੱਲਣ ਵਾਲੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਲੋਕਾਂ ਦੇ ਹੱਕਾਂ ਤੇ ਡਾਕਾ ਮਾਰਦੀ ਸਰਕਾਰ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਨ ਵਾਲੇ ਯੋਧੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਨੂੰ ਮਾਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਲੋਕਾਂ ਤੇ ਧੱਕੇਸ਼ਾਹੀ ਗੱਡੀਆਂ ਚੜਾ ਕੇ ਮਾਰਨ ਵਾਲੇ ਸਰਕਾਰ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਚੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਜਗਤ ਦੇ ਵਿੱਚ ਭੁਗਤਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬਾਨੀਆਂ ਅਡਾਨੀਆਂ ਦਾ ਸਾਥ ਦੇਣੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ।
ਮੈਂ ਜਸਪਾਲ ਸਿੰਘ ਜੀ।
ਅੱਜ ਜੋ ਪਿੰਡ ਸਭਰਾ ਚੌਂਕ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ, ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ?
ਇਹ ਮੋਦੀ ਦਾ ਪਿੱਟ ਸਿਆਪਾ ਕਰ ਰਹੇ ਆ ਜੀ। ਤੁਹਾਨੂੰ ਪਤਾ ਹੀ ਆ ਵੀ ਜੋ ਕੁਝ ਕਿਸਾਨਾਂ ਨਾਲ ਉੱਥੇ ਕਰ ਰਹੇ ਆ, ਇੱਕ ਅ, ਕਿੰਨੇ ਸਾਡੇ ਕਿਸਾਨ ਉੱਥੇ ਸ਼ਹੀਦ ਹੋ ਗਏ ਆ। ਜਦੋਂ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ ਤਾਂ ਸਾਡਾ ਦਿੱਲੀ ਜਾਣ ਦਾ ਹੱਕ ਆ। ਪੰਜਾਬ ਤੋਂ ਪੰਜਾਬ ਦਾ ਤੇ ਦਿੱਲੀ ਦਾ ਕੋਈ ਉਹ ਤਾਂ ਹੈ ਹੀ ਨਹੀਂ। ਅਸ- ਅਸੀਂ ਵੀ ਇੰਡੀਅਨ ਹੀ ਆ, ਅਸੀਂ ਕੋਈ ਬਾਹਰੋਂ ਤਾਂ ਆਏ ਨਹੀਂ ਹੈ ਨਾ। ਤੇ ਇਹ ਜਿਹੜਾ ਨਰਿੰਦਰ ਮੋਦੀ ਜਾਂ ਖੱਟਰ ਸਰਕਾਰ ਆ, ਖੱਟਰ ਸਰਕਾਰ ਨੇ ਬਹੁਤ ਮਾੜੀ ਕੀਤੀ ਹੈ ਵੀ ਅੱਗੋਂ ਕਿਸਾਨਾਂ ਦੇ ਗੋਲੇ ਦਾਗ ਕੇ ਕਦੀ ਉਹ ਰਬੜ ਦੀਆਂ ਗੋਲੀਆਂ ਮਾਰਦੇ ਆ, ਦੂਜੀਆਂ ਸਿੱਧੀਆਂ ਗੋਲੀਆਂ ਮਾਰਦੇ ਆ। ਕਿੰਨੇ ਸਾਡੇ ਜਿਹੜੇ ਕਿਸਾਨਾਂ ਦੇ ਕਤਲ ਹੋ ਗਏ ਆ। ਇਹ ਨਰਿੰਦਰ ਮੋਦੀ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਜੇ ਇਸੇ ਲੀਹ ਤੇ ਰਿਹਾ ਤੇ ਆਉਣ ਵਾਲਾ ਸਮਾਂ ਚੌਵੀ ਵਾਲਾ ਆਉਣ ਵਾਲਾ ਵਾ। ਭਾਜਪਾ ਵਾਲੇ ਵਰਕਰਾਂ ਨੂੰ ਸੋਚਣਾ ਪਊਗਾ। ਇੱਥੇ ਪਿੰਡ ਦੇ ਵਿੱਚ ਲੋਕ ਦੱਸ ਦੇਣਗੇ ਵੀ ਅਸੀਂ ਕੀ ਕਰਦੇ ਆ। ਇਹੀ ਆ ਵੀ ਇੱਕ ਤੇ ਬਿੱਲ ਅਸੀਂ ਵਾਪਸ ਕਰਾ ਕੇ ਰਵਾਂਗੇ, ਦੂਜੀ ਗੱਲ ਚੌਵੀ ਵਾਲੀ ਇਲੈਕਸ਼ਨ ਆਉਣ ਵਾਲੀ ਆ ਤੇ ਭਾਜਪਾ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਵੜਨਾ ਔਖਾ ਹੋ ਜਾਊਗਾ। ਇਹ ਇਹਨਾਂ ਨੂੰ ਨਾਨੀ ਯਾਦ ਕਰਾ ਦਿਆਂਗੇ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਵਾ, ਜਿਹੜਾ ਆਪਣਾ ਮੋਦੀ W T O ਵਿੱਚ ਸਮਝੌਤੇ ਕਰਕੇ ਬੈਠਾ ਵਾ, ਜਿੱਦਾਂ ਕਿਸਾਨ M S P ਮੰਗ ਰਹੇ ਆ, ਇਹ ਉਹਨਾਂ ਨੂੰ ਦੇ ਨਹੀਂ ਰਿਹਾ। ਨਾ ਸਵਾਮੀਨਾਥਨ ਦੀ ਰਿਪੋਰਟ ਦੇ ਰਿਹਾ ਵਾ, ਨਾ ਕਰਜ਼ਾ ਮੁਕਤੀ ਕਰ ਰਿਹਾ। ਜਿੱਦਾਂ ਇਹਨੇ ਪਹਿਲੋਂ ਬਿਆਨ ਦਿੱਤੇ ਸੀ ਆਪਣੀ ਸਰਕਾਰ ਬਣਾਉਣ ਵਾਸਤੇ ਕਿ ਜਿਹੜਾ ਪਹਿਲਾ ਕੰਮ ਮੈਂ ਕਰਜ਼ਾ ਮਾਫੀ ਦਾ ਕਰੂੰਗਾ, ਉਹ ਵੀ ਨਹੀਂ ਇਹਨੇ ਕੀਤਾ। ਜਿਹੜਾ ਆਪਣਾ ਵੀਹ ਸੌ ਵੀਹ ਦੇ ਵਿੱਚ ਮੋਰਚਾ ਲੱਗਾ ਸੀ, ਦਿੱਲੀ ਵਿੱਚ ਅੰਦੋਲਨ ਚੱਲਿਆ ਸੀ, ਉਦੋਂ ਵੀ ਇਹਨੇ ਕਿਹਾ ਸੀ ਵੀ ਐਮਐਸਪੀ ਤੇ ਜਿਹੜਾ ਗਰੰਟੀ ਕਾਨੂੰਨ ਮੈਂ ਬਣਾਉਂਗਾ, ਤੁਹਾਡੀ ਕਮੇਟੀ ਬਣਾ ਕੇ ਕਿਸਾਨਾਂ ਦੀ ਨਾਲ ਬੁੱਧੀਜੀਵੀ ਬਿਠਾ ਕੇ ਤੇ ਮੈਂ ਜਿਹੜਾ ਆਪਣਾ ਗਰੰਟੀ ਕਾਨੂੰਨ ਤੁਹਾਨੂੰ ਗਰੰਟੀ ਕਾਨੂੰਨ ਜਿਹੜਾ ਵਾ ਐਮਐਸਪੀ ਤੇ ਦੇਵਾਂਗਾ। ਪਰ ਉਹਨਾਂ ਵਾਅਦਿਆਂ ਤੋਂ ਵੀ ਇਹ ਮੁੱਕਰਿਆ ਵਾ। ਤੇ W T O ਦੇ ਵਿੱਚ ਵੱਡੇ ਸਮਝੌਤੇ ਕਰਕੇ ਜਿੱਦਾਂ ਕਰ ਮੁਕਤ ਚੀਜ਼ਾਂ ਜਿਹੜਾ ਬਾਹਰਲੇ ਦੇਸ਼ਾਂ ਤੋਂ ਮੰਗਾ ਰਿਹਾ ਵਾ, ਤੇ ਉਹਦੇ ਵਿੱਚ ਹੀ ਵੱਡਾ ਘਾਟਾ ਜਿਹੜਾ ਵਾ ਆਪਣੇ ਭਾਰਤ ਨੂੰ ਪਊਗਾ, ਪੰਜਾਬ ਦੇ ਕਿਸਾਨਾਂ ਨੂੰ ਪਊਗਾ। ਤੇ ਜ਼ਬਰਦਸਤ ਵਿਰੋਧ ਕਰ ਰਹੇ ਕਿਸਾਨ ਵੀ ਜਿਹੜਾ ਸਾਨੂੰ ਜੇ ਸਮਝੌਤੇ ਦੇ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੋਣਾ, ਸਾਨੂੰ ਤਾਂ ਐਮਐਸਪੀ ਮਿਲਣੀ ਚਾਹੀਦੀ, ਘੱਟੋ ਘੱਟ ਗਰੰਟੀ ਕਾਨੂੰਨ ਦੇ ਉੱਤੇ ਜਿਹੜਾ ਆਪਣਾ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜੀਆਂ ਸਾਡੀਆਂ ਚੀਜ਼ਾਂ ਖਰੀਦੀਆਂ ਜਾਣ। ਜਿੱਦਾਂ ਤੁਸੀਂ ਵੇਖਿਆ ਆਲੂ ਆਪਾਂ ਵੇਚ ਗਏ ਤੇ ਸਾਡੇ ਕਿਸਾਨਾਂ ਤੋਂ ਦੋ ਰੁਪਏ ਕਿਲੋ ਲੈ ਕੇ ਉਸ ਤੋਂ ਬਾਅਦ ਚਾਲੀ ਚਾਲੀ ਰੁਪਏ ਕਿਲੋ ਵੇਚਦੇ ਆ। ਗੰਢੇ ਤੁਸੀਂ ਵੇਖ ਲਓ, ਗੰਢੇ ਜਿਹੜੇ ਆ ਇੱਕ ਰੁਪਈਏ ਨੂੰ ਪੰਜਾਹ ਪੈਸੇ ਨੂੰ ਲੈ ਕੇ ਤੇ ਸੌ ਸੌ ਰੁਪਏ ਕਿਲੋ ਨੂੰ ਵੇਚਦੇ ਆ। ਇਸੇ ਤਰ੍ਹਾਂ ਮਟਰਾਂ ਦਾ, ਉਹ ਬਾਕੀ ਵੀ ਜਿੰਨੀਆਂ ਫਸਲਾਂ ਜਿਨ੍ਹਾਂ ਤੇ ਐਮਐਸਪੀ ਨਹੀਂ ਹੈਗੀ, ਉਹਨਾਂ ਦਾ ਵੀ ਇਹੋ ਹਾਲ ਆ। ਇਸੇ ਕਰਕੇ ਅੱਜ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਆਪਣਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਅਤੇ ਸੰਯੁਕਤ ਮੋਰਚਾ ਜਿਹੜਾ ਵਾ, ਉਹਨਾਂ ਦੋਵਾਂ ਵੱਲੋਂ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਡਬਲਯੂ ਟੀ ਓ ਤੇ ਮੋਦੀ ਦੇ ਪੁਤਲੇ ਫੂਕਣ ਦਾ, ਪਿੰਡ ਸਭਰਾ ਵੱਲੋਂ ਜਿਹੜਾ ਅੱਜ ਜ਼ਬਰਦਸਤ ਜਿਹੜਾ ਇਹਨਾਂ ਦਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਰਕੇ ਅਸੀਂ ਵੱਧ ਤੋਂ ਵੱਧ ਅਸੀਂ ਇਹਨਾਂ ਦਾ ਰੋਸ ਮੁਜ਼ਾਹਰੇ ਕਰ ਰਹੇ ਹਾਂ ਤੇ ਪੁਤਲੇ ਫੂਕ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਹਾਡਾ?
ਮੇਰਾ ਨਾਮ ਜੀ ਸਤਨਾਮ ਸਿੰਘ, ਸ਼ਹੀਦ ਬਾਬਾ ਸ਼ਾਮ ਸਿੰਘ ਜੀ ਜੌਨ ਸਭਰਾ ਤੋਂ ਜਨਰਲ ਸਕੱਤਰ।
ਹਾਂਜੀ, ਜੋ ਇਹ ਪੁਤਲੇ ਫੂਕੇ ਜਾ ਰਹੇ ਆ, ਕਿਸ ਸੰਬੰਧ ਵਿੱਚ ਫੂਕੇ ਜਾ ਰਹੇ ਆ?
ਇਹ ਜਿਹੜੇ ਪੁਤਲੇ ਫੂਕੇ ਜਾ ਰਹੇ ਆ ਜੀ, ਇਹ ਮੋਦੀ ਸਰਕਾਰ ਦੇ ਤੇ ਡਬਲਯੂ ਟੀ ਓ ਦੇ ਫੂਕੇ ਜਾ ਰਹੇ ਆ, ਕਿਉਂਕਿ ਜੋ ਸਾਰਿਆਂ ਨੂੰ ਪਤਾ ਹੈਗਾ ਵੀ ਦਿੱਲੀ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ, ਕੋਈ ਗਲਤ ਕੰਮ ਵਾਸਤੇ ਕੋਈ ਜਾ ਨਹੀਂ ਰਿਹਾ, ਆਪਦੇ ਹੱਕਾਂ ਵਾਸਤੇ ਬੜੇ ਸ਼ਾਂਤਮਈ ਤਰੀਕੇ ਨਾਲ ਗਏ ਕਿਸਾਨ, ਬੇਹਥਿਆਰੇ ਗਏ ਆ, ਕਿਉਂਕਿ ਆਪਣੀ ਹੱਕ ਆ ਸਾਡੇ ਯਾਰ, ਮੰਗਣ ਦਾ ਸਾਨੂੰ ਅਸੂਲ ਆ, ਕਿਉਂਕਿ ਕੋਈ ਵੀ ਸਰਕਾਰ ਆ, ਭਾਵੇਂ ਪੰਜਾਬ ਦੀ ਭਾਵੇਂ ਸੈਂਟਰ ਦੀ ਆ, ਚੁਣੀ ਤੇ ਸਰਕਾਰ ਇੱਥੋਂ ਹੀ ਆ ਨਾ, ਪੰਜਾਬ ਦੇ ਵਿੱਚੋਂ ਹੀ। ਅਸੀਂ ਵੀ ਵੋਟਾਂ ਪਾਈਆਂ ਵਾ, ਸਾਡਾ ਹੱਕ ਨਹੀਂ ਬਣਦਾ? ਇਹਨਾਂ ਹਰਿਆਣੇ ਦੇ ਵਿੱਚ ਬੈਰੀਕੇਡ ਕਰਕੇ ਬਾਰਡਰ ਬਣਾਤੇ ਆ, ਇਹਨਾਂ ਸਾਨੂੰ ਪਾਕਿਸਤਾਨ ਤੋਂ ਖਤਰਾ ਨਹੀਂ ਜਿੰਨਾ ਨਾ ਹਰਿਆਣੇ ਤੋਂ ਕਰਦਾ ਵਾ। ਬਾਕੀ ਜਿੰਨਾ ਚਿਰ ਮਰਜ਼ੀ ਇਹ ਸਰਕਾਰ ਅਗਾੜੀ ਬੈਰੀਕੇਡ ਲਾ ਲੇ, ਜੋ ਮਰਜ਼ੀ ਲਾ ਲੇ, ਗੋਲੀਆਂ ਚਲਾ ਲੇ, ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ ਅਸੀਂ ਉੱਥੋਂ ਉੱਠਣਾ ਨਹੀਂਗਾ। ਕਿਸੇ ਵੀ ਹੱਦ ਤੱਕ ਸਾਨੂੰ ਜਾਣਾ ਪਵੇ ਜਾਵਾਂਗੇ। ਬਾਕੀ ਜਿੰਨਾ ਚਿਰ ਇਹ ਸਰਕਾਰ ਆ ਕੋਆਪਰੇਟ ਘਰਾਣੇ ਦਾ ਸਾਥ ਨਹੀਂ ਛੱਡਦੀ, ਓਨਾ ਚਿਰ ਇਹ ਸਰਕਾਰ ਪੰਜਾਬ ਦੇ ਚ ਵੜਨ ਦੇ ਨਾਮ ਨਾ ਲਵੇ। ਹੁਣ ਜਿੱਦਾਂ ਵੇਖ ਲਓ ਆਪਣੇ ਕਿਸਾਨਾਂ ਦੇ ਸੰਤਰਿਆਂ ਦੇ ਬਾਗ ਏ, ਉਹ ਸੰਤਰੇ ਕਿਸਾਨਾਂ ਨੇ ਸੜਕਾਂ ਤੇ ਰੋਲੇ ਆ, ਇੱਕ ਰੁਪਈਏ ਦੋ ਰੁਪਈਏ ਕਿਲੋ ਵੀ ਨਹੀਂ ਉਹਨਾਂ ਨੂੰ ਖਰੀਦਣ ਦਿਆ ਕੋਈ। ਹਾਰ ਕੇ ਪੰਜਾਬੀ ਆਪਣੇ ਕਿਸਾਨਾਂ ਨੇ ਤਰਸ ਖਾਧਾ ਵੀ ਚੱਲ ਇੱਕ ਇੱਕ ਘਰ ਹੀ ਦੋ ਦੋ ਸੰਤਰੇ ਲੈ ਲਓ ਤੇ ਕਿਸਾਨਾਂ ਦਾ ਜਿਹੜੀ ਭਰਪਾਈ ਹੋ ਸਕੇ, ਕਮ ਸੇ ਕਮ ਖਰਚਾ ਤੇ ਮੁੜੇ ਜੋ ਖਾਦਾਂ ਸਪਰੇਆਂ ਕੀਤੀਆਂ ਵਾ। ਤੇ ਜਿਹੜੇ ਕੋਆਪਰੇਟ ਘਰਾਣੇ ਦੇ ਜਿੱਦਾਂ ਬਾਦਲ ਵਰਗਿਆਂ ਦੇ ਸਾਰੇ ਬਾਗ ਹੀ ਖਰੀਦੇ ਗਏ ਆ, ਹੈ ਤੇ ਉਹ ਵੀ ਸੰਤਰਾ ਹੀ ਨਾ, ਉਹ ਕੋਈ ਬਾਹਰੋਂ ਤੇ ਆਇਆ ਹੀ ਨਹੀਂਗਾ। ਇਹ ਕਰਕੇ ਜੋ ਮੋਦੀ ਸਰਕਾਰ ਦੀਆਂ ਨੀਤੀਆਂ ਬਹੁਤ ਜ਼ਿਆਦੀਆਂ ਮਾੜੀਆਂ ਵਾ, ਕੋਆਪਰੇਟ ਘਰਾਣਿਆਂ ਦੇ ਨਾਲ ਇਹਦੀ ਬਹੁਤ ਵੱਡੀ ਸਾਂਝ ਆ, ਜਿੱਦਾਂ ਡਬਲਯੂ ਟੀ ਓ ਹੋ ਗਿਆ, ਹੋਰ ਕੋਆਪਰੇਟ ਘਰਾਣੇ ਹੋ ਗਏ, ਅੰਬਾਨੀ ਅਡਾਨੀ ਹੋ ਗਏ। ਇਹ ਕਿਸਾਨਾਂ ਨੂੰ ਕੁਚਲਣਾ ਚਾਹੁੰਦਾ ਵਾ, ਪੰਜਾਬ ਨੂੰ ਖਾਸ ਕਰਕੇ ਇਹ ਬਿਲਕੁਲ ਮਿੱਟੀ ਕਰਨਾ ਚਾਹੁੰਦਾ। ਇਹ ਜਿਹੜਾ ਪੰਜਾਬ ਆ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਸਾਨੂੰ ਮਾਣ ਆ ਸਾਡੇ ਪੰਜਾਬ ਤੇ ਸਾਡੇ ਗੁਰੂਆਂ ਤੇ। ਇਹ ਕਿਸੇ ਵੀ ਹੱਦ ਤੱਕ ਜਿਹੜਾ ਪੰਜਾਬ ਆ ਨਹੀਂ ਘਾਟੇ ਜਾਊਗਾ, ਸਦਾ ਹੀ ਚੜ੍ਹਦੀ ਕਲਾ 'ਚ ਰਹੂਗਾ ਤੇ ਆਪਦੇ ਹੱਕ ਲੈ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ
ਜੋ ਅੱਜ ਪੁਤਲਾ?
ਮੇਰੇ ਸਾਥੀਆਂ ਨੇ ਜੋ W T O ਕਾਨੂੰਨ ਜਿੱਦਣ ਹੋ ਗਿਆ ਆਉਣੀ ਅੱਜ ਤਾਂ ਜੀ ਆਵੇ ਦਾ ਕੋਈ ਵੀ ਨਾ ਸਾਰੇ ਲਾਗੂ ਏਡੇ ਮਾੜੂ ਮਾਰੂ ਕਾਨੂੰਨ। ਦੂਜੀ ਇਹ ਆ ਕਿ ਆਪਾਂ ਵੀ ਤਰੀਕ ਦੇ ਪਹਿਲਾਂ ਫੂਕਦੇ ਹਾਂ, ਛੱਬੀ ਨੂੰ ਫੂਕਦੇ ਰਹੇ ਹਾਂ। ਤੇ ਦੇ ਰੋਸ ਕਰ ਰਹੇ ਤੇ ਇਹ ਕੋਈ ਜਦੋਂ ਗਏ ਆ ਗੋਲੀਆਂ ਕਰਦੇ ਉਹਨਾਂ ਦੇ ਵਿਰੋਧ ਰੋਸ ਮੁਜ਼ਾਹਰਾ। ਧੰਨਵਾਦ ਜੀ ਖਾਲਸਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਕਿਸਾਨ।
ਚਾਹੋਗੇ ਜੋ ਇੱਥੇ ਪੁਤਲਾ
ਬਾਕੀ ਜੀ ਕੁਛ ਦੱਸ ਹੀ ਦਿੱਤਾ ਵਾ, ਜੋ ਭਾਰਤ ਸਰਕਾਰ, ਕੇਂਦਰ ਸਰਕਾਰ ਆ ਜਿਹੜੀ ਡਬਲਯੂ ਨੀਤੀਆਂ ਲਾਗੂ ਕਰਨਾ ਚਾਹੁੰਦੀ ਤੇ ਜਿੰਨਾ ਸਾਹਿਬ ਪੁਰਾਣੇ ਕਦੇ ਅਸੀਂ ਨਾ ਜ਼ੁਲਮ ਸਿੱਖੇ ਤੇ ਨਾ ਹੀ ਸਹਿਨ ਕਰਦੇ। ਚੜ੍ਹਦੀ ਕਲਾ ਸਰਬੱਤ ਗੁਰੂ ਮਹਾਰਾਜ। ਇਹ ਉਹ ਕੌਮ ਆ ਜਿਹੜੇ ਸਰਬੱਤ ਦੇ ਭਲੇ ਪਿੱਛੇ ਤੇ ਕੋਈ ਤੋਂ ਪੈਕਟਾਂ ਦੇ ਵਿੱਚ ਆਸਾਨੀ ਦੇ ਨਾਲ ਦੋ ਡਰਮੀਆਂ ਤੇ ਪੈਕ ਕਿਲੋ ਨੂੰ ਮਿਲੂਗਾ, ਜੋ ਜਿਹੜੇ ਕੰਮ ਵਾ ਉਹ ਬਾਨੀਆਂ ਆਉਣਗੇ ਸਾਹ ਦੇ ਪੱਟੀ ਦੇ ਪੋਲ ਇਹ ਇਹਨਾਂ ਦਾ ਵਾ, ਸਹਿਜੇ ਸਹਿ ਪੰਪ ਇੱਥੇ ਲਾਉਣਗੇ, ਆਪਣੀ ਮਰਜ਼ੀ ਮਨ ਮਰਜ਼ੀ ਦਾ ਰੇਟ ਲਾਉਣਗੇ। ਇਸ ਕਰਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਕੋਟ ਬੁੱਢਾ ਐਲਾਨ ਵਾ, ਜਿਨ੍ਹਾਂ ਦੇ ਸਾਹਮਣੇ ਖੜਨ ਜਦੋਂ ਸਾਡੇ ਪਿੰਡਾਂ ਦੇ ਆ ਆਪ ਦੇਵਾਂਗੇ, ਚੱਲਦਾ ਕਰਾਂਗੇ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ,
ਜੀ ਕੋਟ ਬੁੱਢਾ ਜਥੇਬੰਦੀ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੀ।
W T O ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੋਲਣਾ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ ਤੇ ਚੈਨਲ ਕਰੋ ਸਬਸਕ੍ਰਾਈਬ। ਬਹੁਤ ਵੱਡੀ ਦੇ ਵਿੱਚ ਜਿਹੜਾ ਤੁਸੀਂ ਕਿਸਾਨ ਦੇਖਿਆ ਜੀ, ਤੇ ਹੁਣ ਫੂਕਿਆ ਜਾ ਰਿਹਾ ਜੀ ਪੁਤਲਾ।
ਨਹੀਂ, ਸਿਰ ਨੂੰ ਇਹ ਆ, ਪੈਰਾਂ ਵਾਲੇ ਬੰਨੇ ਫੇਰ ਬੰਦੇ ਨੂੰ ਤਕਲੀਫ ਜ਼ਿਆਦਾ।
ਚੋਂ ਲਾਈ ਜਾ ਰਹੀ ਆ ਅੱਗ ਜੀ। ਮੋਦੀ ਵੀ ਸਕੀਮੀ ਹੋ ਗਿਆ ਓਏ ਓਏ, ਕਿੱਥੋਂ ਨਿਕਲਿਆ ਜਾ ਕੇ ਓਏ।
ਕਿਸਾਨਾਂ ਨਾਲ ਧੱਕੇ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ,
ਖੱਟੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਯੁਕਤ।